ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। Sukh dairy farm ਤੁਹਾਡਾ ਬਹੁਤ ਬਹੁਤ welcome ਆ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਚਾਰ ਦੇ ਲਗਭਗ ਝੋਟੀਆਂ ਦਿਖਾਉਣੀਆਂ, ਬਹੁਤ ਕੁਆਲਿਟੀ ਵਾਲੀਆਂ, ਸੋਹਣੀਆਂ ਸੁਨੱਖੀਆਂ। ਅੱਜ ਆਪਾਂ ਸੁੱਖ ਵੀਰ ਕੋ ਆਏ ਹੋਏ ਆ, ਬਹੁਤ ਕੁਆਲਿਟੀ ਵਾਲੀਆਂ ਸੋਹਣੀਆਂ ਸੁਨੱਖੀਆਂ ਝੋਟੀਆਂ ਵਿਖਾਉਣੀਆਂ ਵੀਰ ਕੋ। ਪੂਰੇ ਲੇਵੇ ਜ਼ਬਰ ਅਸਲ ਅਸਲ ਝੋਟੀਆਂ, ਮਾਲਵੇ ਦੀਆਂ, ਹਰਿਆਣੇ ਦੀਆਂ ਝੋਟੀਆਂ, ਬਹੁਤ ਟੌਪ ਕਲਾਸ ਚੈਂਪੀਅਨ ਕਟੀਆਂ। ਆਜੋ ਕਰਦੇ ਆ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਣੇ ਇਹਨਾਂ ਦੀ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਮਰਾ ਸਤਿ ਸ੍ਰੀ ਅਕਾਲ ਵੀਡੀਓਗ੍ਰਾਫ ਸਾਹਿਬ।
ਹਾਂਜੀ ਵੀਰ ਜੀ, ਅੱਜ ਕਿੰਨੇ ਫਿਰ?
ਅੱਜ ਭਾਜੀ ਚਾਰ ਝੋਟੀਆਂ ਆਪਣੇ ਕੋਲ।
ਹਾਂਜੀ, ਕੁਆਲਿਟੀ
ਕੁਆਲਿਟੀ ਫੁੱਲ ਹੀ ਦਿੰਦੇ ਹੁੰਦੇ ਆਪਾਂ ਹਰ ਵਾਰੀ।
ਹਾਂਜੀ
ਹਾਂਜੀ ਹਾਂਜੀ, ਇੱਧਰ ਵੇਖੋ ਡਿਆ, ਵੇਖੋ ਆਹ ਬੰਦਾ ਰੱਖਿਆ ਕੜਾ ਟੌਪ ਦਾ, ਵੇਖੋ ਬੰਦਾ ਕੰਮ ਡਿਆ ਨਾ ਕਰਨ।
ਹਾਂਜੀ,
ਝੋਟੀ ਵੇਖੋ, ਸੀਲੀ ਗੱਡੀ ਵੇਖੋ, ਵਿਖਾਉਂਦੇ ਤੁਸੀਂ ਸੀਲੀ ਵਿਖਾ ਕੇ ਇੱਥੇ ਹੀ ਆ ਜਾਓ ਫਿਰ।
ਸੀਲ ਸਲੱਗ ਇਹ ਵੀ ਦਿਖਾਉਨੇ ਝੋਟੀ ਪਹਿਲਾਂ, ਇੱਥੇ ਆ ਜਾਈਏ।
ਵੇਖੋ ਝੋਟੀ।
ਹਾਂਜੀ, ਇਹਦੀ ਡਿਟੇਲ ਦੱਸੋ ਫਿਰ।
ਹਾਂਜੀ, ਦੂਜਾ ਸੂਆ ਝੋਟੀ ਸੂਈ ਜੋ, ਪਰਸੋਂ ਦੀ ਝੋਟੀ ਸੂਈ ਜੋ।
ਹਾਂਜੀ, ਤੇ ਦੁੱਧ ਕਿੰਨਾ ਤਿਆਰ?
ਇਸ ਟਾਈਮ ਸੱਤ ਤੋਂ ਅੱਠ ਕਿਲੋ ਬੋਲਾ ਠੰਡਾ ਹੋਏਗਾ ਤੇ ਦੁੱਧ ਝੋਟੀ ਬਾਰਾਂ ਕਿਲੋ ਜਿਹੜੀ ਸਵੇਰੇ ਬੋਲੇ ਤੋਂ ਸਾਫ਼ ਕੀਤੀ ਅਜੇ।
ਸੀਲ ਸਲੱਗ ਝੋਟੀ, ਸਿੰਗ ਕੁਆਲਿਟੀ ਵੇਖੋ। ਆ ਮਗਰ ਬੱਚਾ।
ਹਾਂਜੀ ਹਾਂਜੀ, ਤੇ ਮੂੰਹ ਮੂੰਹ ਛੇ ਦੰਦ ਜੋ ਝੋਟੀ
ਹਾਂਜੀ, ਖੋਲੋ ਫਿਰ। ਛੇ ਦੰਦ, ਮੂੰਹ ਦੂਜਾ ਸੂਆ, ਪਿਓਰ ਦੂਜਾ।
ਵੇਖੋ।
ਵੇਖੋ ਛਿੱਗੀ ਝੋਟੀ, ਠੰਡੀ ਸੀਲ ਹੈ ਬਿਲਕੁਲ,
ਹਾਂਜੀ ਹਾਂਜੀ, ਮੈਂ ਗਿਆ ਠੰਡੀ। ਚਲੋ ਜੀ, ਚਲੋ ਜੀ, ਯਾ
ਤੇ ਕੱਦ ਕਾਠ ਪੂਰਾ ਵੱਡਾ ਤੇ ਜੰਮੀ ਪਲੀ ਝੋਟੀ ਪੂਰੀ।
ਯਾਰ ਚੰਗੀ ਤਰ੍ਹਾਂ ਵਿਖਾ ਲਓ ਵੀਰਾ ਭਰਾਵਾਂ ਨੂੰ।
ਆ ਵੇਖੋ ਝੋਟੀ,
ਮੁੱਲ ਕੱਢ ਗਿਆ ਹੋਵੇ ਮੁੱਲ ਕਰ ਛੱਡਨੇ ਅੱਜ, ਉੜਦੀਆਂ ਹੀ ਜਾਣ।
ਝੋਟੀਆਂ ਝੋਟੀ ਵੇਖੋ ਤੁਸੀਂ, ਪਿੱਠ ਪੁੜਾ ਵੇਖੋ ਝੋਟੀ ਦਾ ਤੇ ਕੱਦ ਕਾਠ ਪੂਰਾ ਜਵਾਨ। ਲੈ ਆਓ ਜੀ, ਕੱਦ ਕਾਠ ਪੂਰਾ ਵੱਡਾ ਤੇ ਥਣ ਲੇਵੇ ਦੀ ਕੁਆਲਿਟੀ ਵੀ ਚੰਗੀ ਆ। ਵੇਖੋ ਕੱਦ ਪੂਰਾ ਵੱਡਾ ਤੇ ਸਾਰੀ ਚੰਗੀ ਸਾਫ ਝੋਟੀ, ਦੁੱਧ ਬਾਰਾਂ ਤੇਰਾਂ ਲੀਟਰ, ਕੱਦ ਕਾਠ ਪੂਰਾ। ਵੀਰ ਜੀ ਦੁੱਧ ਬਾਰਾਂ ਕਿਲੋ ਰਮਾਨ ਨਾ।
ਮੈਂ ਕਿਹਾ ਪਹਿਲਾਂ ਨੂੰ ਕੱਟੀ ਨੇ ਗਿਆਰਾਂ ਕਿਲੋ ਦੁੱਧ ਕਰਕੇ ਬਾਰਾਂ ਕਿਲੋ ਦੁੱਧ ਝੋਟੀ ਦੇ ਦੇਗੀ। ਵੇਖੋ ਝੋਟੀ,
ਵੇਖ ਲੰਮੇ ਪੈਣ ਵਾਲੇ ਕੰਮ ਹੋਇਆ, ਮੰਜੇ ਡਹਿਣ ਵਾਲਾ ਸੀਲੀ।
ਮੈਂ ਕਿਹਾ ਵੇਖੋ ਇਹ ਉਹਦੀਆਂ ਸੀਲੀਆਂ ਨਹੀਂ ਜੋ ਲੱਭਦੀਆਂ।
ਹਾਂਜੀ, ਤੇ ਫਿਰ ਰੇਟ ਦਾ
ਰੇਟ ਕਰਨ ਨੂੰ ਭਾਵੇਂ ਇਹੋ ਜਿਹੀ ਝੋਟੀਆਂ ਲੋਕੀ ਇੱਕ ਵੀਹ ਦੀ ਦੇ ਵਿੱਚ ਦਿੰਦੇ ਆ।
ਜਾਇਜ਼ ਕਰੋ,
ਮੁੱਲ ਲੱਖ ਛਿਆਨਵੇਂ ਬਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ। ਹੋਰ ਦੱਸੋ
ਹੋਰ ਕਰੋ ਮਾਨਤਾਨ ਜੀ, ਕਰ ਦੋ ਮਾਨਤਾਨ ਯਾਰ ਅੱਜ
ਇੱਕ ਹਜ਼ਾਰ ਰੁਪਇਆ ਛੋਟ ਕਰ ਦਾਂਗੇ, ਇਕਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ। ਪਰ ਝੋਟੀ ਦੁੱਧ ਬਾਰਾਂ, ਇਹੋ ਜਿਹੀ ਝੋਟੀ ਛੋੜ ਹੀ ਹੋਏਗੀ ਸੌ ਰੁਪਏ ਉਹਦੇ।
ਪੂਰੇ ਪੂਰੇ ਕਰ ਦਈਏ ਨੱਬੇ ਦੀ, ਨੱਬੇ ਦੇ ਦਈਏ, ਨੱਬੇ ਜੋ। ਵੇਖੋ ਝੋਟੀ ਲੁੱਟ ਲਿਓ ਮੇਲਾ, ਬਿਲਕੁਲ ਜਾਇਜ਼ ਰੇਟ।
ਇਹੋ ਜਿਹੀ ਝੋਟੀ ਆ ਗਿਆ ਮੇਲਾ, ਵੇਖੋ ਚੈੱਕ ਕਰ ਲਓ ਝੋਟੀ, ਝੋਟੀ ਕਰਤੀ ਜੋ ਇਹੋ ਨਗੀਨਾ।
ਹਾਂਜੀ, ਆ ਦੋ ਨੰਬਰ ਆ ਨਗੀਨਾ
ਓਹੋ, ਇਹ ਨਗੀਨੇ ਦਾ ਕੋਈ ਮੁੱਲ ਹੀ ਨਹੀਂ ਭਾਜੀ।
ਤੇ ਲੇਵਾ ਇਹਨੂੰ ਲੱਗਾ ਮੈਂ ਨਾ ਵੀ
ਆ ਜੋਬਨ
ਲੇਵਾ ਬਹੁਤ ਕੁਆਲਿਟੀ ਆ ਲੱਗਾ, ਪੂਰੇ ਵੱਡਾ ਲੇਵਾ ਇਹਨੂੰ ਲੱਗਾ। ਵੇਖੋ ਝੋਟੀ ਇਹ ਵੀ ਕੁਆਲਿਟੀ ਵਾਲੀ। ਇਹ ਸੂਈ ਜੋ,
ਸੂਈ ਝੋਟੀ ਨੂੰ ਅੱਜ ਕੋਈ ਬਾਰਾਂ ਤੇਰਾਂ ਦਿਨ ਹੋ ਗਏ, ਮਗਰ ਐਮ ਉਨੱਤੀ ਦੀ ਕੱਟੀ ਹੈ।
ਲੇਵਾ ਵੇਖੋ ਤੁਸੀਂ, ਕਮਾਲਾਂ ਹੀ ਕੀਤੀਆਂ ਪਈਆਂ। ਦੁੱਧ ਕਿੰਨਾ ਤਿਆਰ ਆ ਮਗਰ ਕੱਟੀ?
ਦੁੱਧ ਤੇਰਾਂ ਕਿਲੋ ਤਿਆਰ ਜੋ,
ਤੇਰਾਂ ਲੀਟਰ। ਕਿੰਨੇ ਵਾਲੀ, ਕਿੰਨੇ ਲੀਟਰ ਵਾਲੀ ਝੋਟੀ ਆ ਇਹ?
ਦੁੱਧ ਤੇਰਾਂ ਕਿਲੋ ਤਿਆਰ, ਦੁੱਧ ਪੰਦਰਾਂ ਕਿਲੋ ਦੇ ਜਾਏਗੀ ਝੋਟੀ।
ਲੇਵਾ ਵੇਖੋ, ਝੋਟੀ ਕੋ ਤੁਰਿਆ ਨਹੀਂ ਜਾਂਦਾ, ਇੰਨਾ ਹੀ ਲੇਵਾ ਲੱਗਾ ਹੈ। ਲੰਮੀ ਤੋਰੋ ਇਹਨੂੰ। ਝੋਟੀ ਦਾ ਕੱਦ ਕਾਠ ਪੂਰਾ ਵੱਡਾ ਤੇ ਸਿੰਗ ਕੁਆਲਿਟੀ ਉਸ ਤੋਂ ਚੰਗੀ। ਲੇਵਾ ਦੇ ਝੋਟੀ ਕੋ ਤੁਰਿਆ ਨਹੀਂ ਜਾਂਦਾ ਕਹਿੰਦੇ। ਤੇ ਦੁੱਧ ਕਿੰਨਾ ਪਾਏਗੀ? ਵੀਹ ਵੀਹ ਤੇ ਅਠਾਰਾਂ
ਦੁੱਧ ਆਪਾਂ ਨਹੀਂ ਭਾਜੀ ਝੂਠ ਬੋਲਣਾ, ਲੋਕੀ ਤੇ ਬੜਾ ਬੜਾ ਝੂਠ ਬੋਲਦੇ ਹੋ। ਪੰਦਰਾਂ ਕਿਲੋ ਦੀ ਗਰੰਟੀ ਹੈ, ਜਿਹੜਾ ਕੋਈ ਮਰਜ਼ੀ ਲੈ ਜੇ, ਕੋਈ ਸੇਵਾ ਕਰੇਗਾ ਨਾ। ਪੰਦਰਾਂ ਕਿਲੋ ਹੁਣ ਵੀ ਜਿਹੜਾ ਝੋਟੀ ਦਾ ਦੁੱਧ ਚੋਣ ਵਾਲਾ ਨਾ ਤੇਰਾਂ ਕਿਲੋ ਆ, ਤੇਰਾਂ ਕਿਲੋ।
ਤੇਰਾਂ ਲੀਟਰ। ਕੱਦ ਕਾਠ ਪੂਰਾ ਵੱਡਾ ਤੇ ਥਣ ਲੇਵੇ ਦੀ ਕੁਆਲਿਟੀ ਉਸ ਤੋਂ ਚੰਗੀ ਹੈ।
ਤੇ ਆਹ ਵੇਖੋ ਛੇ ਚਾਰ ਵੱਜ ਗਏ ਤੇ ਛੇ ਮਿੰਟ ਹੋ ਗਏ ਟਾਈਮ ਨੂੰ, ਝੋਟੀ ਮੇਰੇ ਤੋਂ ਅਜੇ ਤੱਕ ਝੋਟੀ ਕੋ ਥਣਾ 'ਚ ਨਹੀਂ ਆਈ, ਆਪਣਾ ਡੰਗਰ ਕੋਈ ਡੱਕਿਆ ਨਹੀਂ ਆ।
ਹਾਂਜੀ ਹਾਂਜੀ ਥਣ ਲੇਵੇ
ਤੇ ਚਵਾਈ ਐ ਐ ਮੋਟਰ ਵਾਂਗੂ ਚੱਲਦੀ ਹੈ।
ਤੇ ਰੇਟ
ਰੇਟ ਤੇ ਝੋਟੀ ਭਾਜੀ ਡੇਢ ਲੱਖ ਰੁਪਏ ਦੀ ਦੋ ਦੀ ਆ। ਇੱਕ ਵਾਰੀ ਫੁਲਕਾਰੀ ਲਾ ਕੇ ਵਿਖਾ ਦਿਓ ਨਾ, ਕੋਈ ਜਾਣ ਕੇ ਵੇਖੋ ਕਿੱਥੇ ਕੁੜੀ ਆ, ਕਿੱਥੇ ਜਾਂਦੀ ਆ।
ਮੰਜਾ ਹੀ ਡੈਂਦਾ ਝੋਟੀ ਦੀ, ਪੂਰਾ ਕੱਦ ਕਾਠ ਲੇਵਾ ਭਾਂਡਾ ਚੰਗਾ।
ਹਾਂਜੀ ਹਾਂਜੀ ਪੂਰਾ ਬਿਲਕੁਲ।
ਤੇ ਰੇਟ?
ਮੁੱਲ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਕਰ ਲਈਏ, ਝੋਟੀ ਬੰਨ ਝੋਟੀ ਦੇ ਦਾਂਗੇ ਭਾਵੇਂ ਮੰਗ ਲਈਏ ਡੇਢ ਲੱਖ, ਇੱਕ ਲੱਖ ਤੇ ਤੀਹ ਹਜ਼ਾਰ ਦੀ ਦੇ ਦਈਏ ਭਾਜੀ।
ਹਾਂਜੀ ਹਾਂਜੀ ਉਹ ਮਾਨ ਤਾਨ ਕਰੋ, ਖੁੱਲਾ ਹੀ ਕਰ ਦੋ, ਖੁੱਲਾ ਹੀ ਖੁੱਲਾ ਹੀ, ਉੜਦੀ ਵਾਲਾ ਹੀ ਕੰਮ ਹੋ ਜੇ।
ਮਾਨ ਤਾਨ ਕਰ ਖੁੱਲਾ ਪੰਜੀ ਹਜ਼ਾਰ ਛੋੜ ਕਰਾਂਗੇ, ਇੱਕ ਲੱਖ ਪੰਜ ਹਜ਼ਾਰ ਦੀ ਝੋਟੀ ਦੇਣੀ ਹੈ।
ਇੱਕ ਪੰਜ ਮਾਨ ਤਾਨ ਕਰ ਦੋ, ਇੱਕ ਚਾਰ ਦੀ ਦੇ ਦਿਓ,
ਚਲੋ ਹੋ ਜਾਏਗਾ।
ਇੱਕ ਚਾਰ ਦੀ ਦੇ।
ਹਾਂਜੀ ਹਾਂਜੀ ਹਾਂਜੀ।
ਤੇ ਆਈ ਦੀ ਇਹਦੀ ਕੀ ਡਿਟੇਲ?
ਆਹ ਭਾਈ ਕੱਲ ਦੀ ਸੂਈ ਜੋ ਯਾਰ, ਹੁਣ ਬਿਨਾਂ ਤੋਰੋ ਫਿਰ ਕੀ ਬਣਾਉਣੇ, ਫਿਰ ਰਹਿ ਨਹੀਂ ਦੋ।
ਸੂਈ ਆ
ਇਹ ਕੱਲ ਦੀ ਸੂਈ ਜੋ, ਇਹ ਕੱਲ ਦੀ ਸੂਈ ਜੋ ਭਾਜੀ।
ਤੇ ਦੁੱਧ ਕਿੰਨਾ ਤਿਆਰ ਆ? ਦੁੱਧ ਬਾਰਾਂ ਤੇਰਾਂ ਲੀਟਰ ਵਾਲੀ ਇਹ ਵੀ ਹੈਗੀ ਆ। ਥਣ ਲੇਵੇ ਦੀ ਕੁਆਲਿਟੀ ਚੰਗੀ ਆ। ਇਹਦਾ ਵੀ ਕੱਦ ਕਾਠ ਐ ਪੂਰਾ। ਥਣ ਲੇਵੇ ਦੀ ਕੁਆਲਿਟੀ ਤੇ ਵੇਖੋ ਤੁਸੀਂ, ਵੱਡੀ ਆ ਵੀ, ਪੂਰਾ ਕੱਦ ਕਾਠ ਜਵਾਨ ਆ ਜਿਹਨੂੰ ਆਂਦੇ। ਇਹ ਵੀਰ ਜੀ ਦੁੱਧ ਕਿੰਨਾ ਕੁ ਪਾ ਜਾਏਗੀ?
ਭਾਜੀ ਕੱਲ ਦੀ ਝੋਟੀ ਸੂਈ ਜੋ ਜੇ, ਸੂਆ ਤੀਜਾ ਲਾ ਲਓ।
ਹਾਂਜੀ ਹਾਂਜੀ
ਮੁੱਲ ਕਰਨ ਨੂੰ ਭਾਵੇਂ ਜਿੰਨਾ ਮਰਜ਼ੀ ਇਹਦਾ ਕਰ ਲਈਏ, ਜੈਸ ਜਾਂ ਨੋ ਝੋਟੀ ਸਤਾਹਠ ਹਜ਼ਾਰ ਰੁਪਏ ਦੀ ਦੇਣੀ ਆ।
ਹਾਂਜੀ
ਮੁੱਲ ਭਾਵੇਂ ਪਝੱਤਰ ਕਰੇ, ਖੁੱਲਾ ਦਸ ਗਿਆਰਾਂ ਕਿਲੋ ਦੁੱਧ ਭਰ ਜਾਏਗੀ।
ਤੇ ਦੁੱਧ ਬਾਰਾਂ ਤੇਰਾਂ ਲੀਟਰ ਪਾ ਜਾਏਗੀ।
ਕੱਲ ਸੂਈ ਜੋ ਸਵੇਰੇ ਅਜੇ।
ਹਾਂਜੀ, ਤੇ ਰੇਟ ਜਾਇਜ਼ ਹੀ ਇਹਦਾ ਸਤਾਹਠ ਹਜ਼ਾਰ।
ਹਾਂਜੀ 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 ਹਾਂਜੀ।
ਆਹ ਤੀਜੇ ਨੰਬਰ ਤੇ
ਆ ਭਾਜੀ ਦੇਖੋ ਗੱਡੀ ਵੱਡੀ ਮਹੀਂ ਜੋ, ਅੱਜ ਸੂਈ ਨੂੰ ਇੱਕ ਮਹੀਨਾ ਹੋ ਚੱਲਾ ਜੋ।
ਮਹੀਨਾ।
ਹਾਂਜੀ, ਐਮ ਉਨੱਤੀ ਦਾ ਮਗਰ ਵੀ ਕੱਟਾ ਬਹੁਤ ਮੋਟਾ ਜੋ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹ ਥੱਲੇ ਤੇਰਾਂ ਹੀ ਕਿਲੋ ਦੁੱਧ ਤਿਆਰ ਜੀ।
ਤੇਰਾਂ ਲੀਟਰ ਚਵਾ ਕੇ ਦਓਗੇ।
ਮੈਂ ਕਿਹਾ ਚਵਾ ਕੇ ਦੋ ਟਾਈਮ ਤਿੰਨ ਟਾਈਮ ਆਪਣੇ ਕੋਲ ਸੂਈਆਂ, ਇਹ ਸੂਈਆਂ ਚੋ ਕੇ ਤਸੱਲੀ ਕਰਕੇ ਖੜੋ।
ਇਹਦਾ ਵੀ ਲੇਵਾ ਵੇਖੋ, ਲੇਵਾ ਵੇਖੋ ਇਹਦਾ ਵੀ ਲੇਵਾ। ਮੈਂ ਨਾ ਇਹਨੂੰ ਚੰਗਾ ਇਹਨੂੰ ਆ ਮਗਰ ਕੱਟਾ, ਕੱਦ ਕਾਠ ਇਹਦਾ ਵੀ ਪੂਰਾ ਵੱਡਾ।
ਲਓ ਕੱਦ ਫੁੱਲ ਮਹੀਂ ਦਾ ਵੇਖੋ, ਕੱਟੇ ਤੇ ਝਾਤੀ ਮਰਵਾਓ, ਵੇਖੋ ਕੱਟਾ।
ਕੱਟਾ ਵੇਖੋ, ਪੂਰਾ ਵੱਡਾ ਕੱਟਾ ਹੈ ਤੇ ਮਗਰ ਮਹੀਂ ਵੀ ਪੂਰੀ ਕੁਆਲਿਟੀ ਵਾਲੀ, ਸਿੰਗ ਵੀ ਚੰਗਾ, ਥਣ ਲੇਵੇ ਦੀ ਕੁਆਲਿਟੀ ਵੇਖੋ, ਨਾੜਾਂ ਵੇਖੋ ਚੱਡੇ ਦੇ।
ਮੈਂ ਕਿਹਾ ਮਹੀਂ ਦੀ ਚਵਾਈ ਕਿਤੇ ਭਾਜੀ ਇੱਕ ਨੰਬਰ ਹੋਏਗੀ।
ਹਾਂਜੀ, ਤੇ ਦੁੱਧ ਇਹ ਕਿੰਨਾ ਕੁ ਚਵਾ ਜਾਊ?
ਦੁੱਧ ਭਾਜੀ ਝੋਟੀ ਖੁੱਲਾ ਮਹੀਂ ਐ, ਇਸ ਟਾਈਮ ਕੋਈ ਸੇਵਾ ਕਰੇ ਤੇਰਾਂ ਕਿਲੋ ਦੁੱਧ, ਹੋਰ ਕਿਲੋ ਖੰਡ ਵੱਧ ਜਾਏਗੀ, ਚੌਦਾਂ ਕਿਲੋ ਦੁੱਧ ਚਵਾ ਜਾਏਗੀ।
ਚੌਦਾਂ। ਤੇ ਚੱਡੇ ਦੇ ਨਾੜਾਂ ਵੇਖੋ ਤੁਸੀਂ ਮਹੀਂ ਦੇ ਪਰਲੇ ਬੰਨੇ।
ਵੇਖੋ ਆਪਣਾ, ਮੈਂ ਕਿਹਾ ਚਵਾਈ ਇੱਕ ਨੰਬਰ ਹੋਏਗੀ।
ਤੇ ਤੇ ਰੇਟ
ਰੇਟ ਕਿੰਨਾ ਕਰਦੀ ਹੈ? ਰੇਟ ਤਾਂ ਇਹੋ ਜਿਹੀ ਮਹੀਂ ਦਾ ਲੋਕੀ ਲੱਖ ਲੱਖ ਰੁਪਈਆ ਮੰਗੀ ਜਾਂਦੇ ਆ।
ਜਾਇਜ਼ ਕਰੋ, ਲੱਖ ਲੁੱਖ
ਜਾਇਜ਼ ਕਰਨਾ ਆਪਾਂ ਚੋਂ ਮਹੀਂ ਹਾਂ ਜਾਣਾ ਬਿਆਸੀ ਹਜ਼ਾਰ ਰੁਪਏ ਦੀ ਦੇਣੀ ਹੈ।
ਮਾਨ ਤਾਨ ਕਰ ਦੋ।
ਮਾਨ ਤਾਨ ਕਰ ਦਾਂਗੇ ਦੋ ਹਜ਼ਾਰ ਰੁਪਈਆ, ਅੱਸੀ ਹਜ਼ਾਰ ਦੀ ਮਹੀਂ ਦੇ ਦਾਂਗੇ। ਐਡੀ ਕੋਈ ਮਹੀਂ ਕਿੱਥੋਂ ਮਰਜ਼ੀ ਕੋ ਫਿਰ ਕੇ ਲੈ।
ਹਾਂਜੀ, ਆਹ ਝੋਟੀ ਦਾ ਲੇਵਾ ਵੇਖੋ ਫੇਰ ਇੱਕ ਵਾਰੀ।
ਇਹ ਸੂਈਆਂ।